ਵਾਹਿਗੁਰੂ ਸਾਹਿਬ ਜੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਗੋਦ ਅੰਦਰ ਸੁਭਾਇਮਾਨ ਗੁਰੂ ਪਿਆਰੀ ਸਤਿ ਸੰਗਤ ਜੀਓ, ਆਪ ਅਥਾਹ ਸ਼ਰਧਾ ਅਤੇ ਪ੍ਰੇਮ ਲੈ ਕੇ ਸਤਿਗੁਰੂ ਦੇ ਚਰਨਾਂ ਵਿੱਚ ਸੁਭਾਇਮਾਨ ਹੋ। ਸਤਿਗੁਰੂ ਆਪ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਸਮਾਂ ਦਸ ਮਿੰਟ ਦਾ ਹੈ ਆਪਣੇ ਕੋਲ। ਪ੍ਰਬੰਧਕ ਵੀਰਾਂ ਨਾਲ ਅੰਦਰ ਗੱਲ ਚੱਲ ਰਹੀ ਸੀ ਕਿ ਇੱਕੀ ਦਿਨ ਹੋ ਗਏ ਆਪਾਂ ਨੂੰ ਮਹਾ ਸੰਪਟ ਪਾਠ ਸ਼ੁਰੂ ਕੀਤੇ ਆ, ਅੱਜ ਸੰਪੂਰਨਤਾ ਹੋਈ ਹੈ ਤੇ ਸੰਗਤ ਨੇ ਅਥਾਹ ਪ੍ਰੇਮ ਪਿਆਰ ਦਿਖਾਇਆ, ਸੇਵਾ ਕੀਤੀ ਹੈ ਤਨ ਮਨ ਧਨ ਦੇ ਨਾਲ, ਕਿਸੇ ਗੱਲ ਦੀ ਵੀ ਕੋਈ ਕਮੀ ਨਹੀਂ ਆਈ। ਹਰੇਕ ਪੱਖ ਤੋਂ, ਚਾਹੇ ਤਨ ਦੀ ਗੱਲ ਕਰੀਏ, ਚਾਹੇ ਧਨ ਦੀ ਗੱਲ ਕਰੀਏ, ਚਾਹੇ ਮਨ ਦੀ ਗੱਲ ਕਰੀਏ, ਹਰ ਪੱਖ ਤੋਂ ਸੰਗਤ ਨੇ ਪ੍ਰੇਮ ਵਿਖਾਇਆ ਹੈ। ਆਖੋ ਸਤਨਾਮ ਸ਼੍ਰੀ।
ਸ੍ਰੀ ਵਾਹਿਗੁਰੂ ਜੀ।
ਤੇ ਸਤਿਗੁਰੂ ਜੀ ਕਹਿੰਦੇ ਹਨ, ਸਤਿਗੁਰੂ ਹੋਏ ਦਿਆਲ ਤਾਂ ਸ਼ਰਧਾ ਪੂਰੀਐ।
ਸਰਦਾ ਪੂਰੀ ਹੈ
ਆਪਾਂ ਸਤਿਗੁਰੂ ਨੂੰ ਦਿਆਲ ਕਰਨ ਦੇ ਲਈ, ਮਾਲਕ ਦੀ ਖੁਸ਼ੀ ਲੈਣ ਦੇ ਲਈ, ਮਾਲਕ ਨੂੰ ਪਾਉਣ ਲਈ ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਬਾਣੀ ਪੜ੍ਹਦੇ ਹਾਂ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਤੇ ਮਾਲਕ ਜੀ ਕਹਿੰਦੇ ਫਿਰ ਸੇਵਾ ਕਿਸ ਤਰ੍ਹਾਂ ਦੀ ਹੋਵੇ? ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ, ਜਿਤ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਬਲ ਭੰਨੇ।
ਕਸੰਮਲ ਪੰਨ
ਆਓ ਸਤਿਗੁਰ ਦੀ ਖੁਸ਼ੀ ਲਈਏ, ਜਿਹੜਾ ਆਪਾਂ ਲਗਾਤਾਰ ਇੱਕੀ ਦਿਨਾਂ ਤੋਂ ਲੈ ਕੇ ਤਨ ਮਨ ਧਨ ਦੇ ਨਾਲ ਸੇਵਾ ਨਿਭਾ ਰਹੇ ਹਾਂ। ਅੱਗੇ ਵੀ ਤਿੰਨ ਦਿਨਾਂ ਦਾ ਸਮਾਂ ਮਹਾਂਪੁਰਸ਼ਾਂ ਨੇ ਸਾਡੀ ਸੇਵਾ ਤੋਂ ਖੁਸ਼ ਹੋ ਕੇ ਸਾਡੀ ਝੋਲੀ ਦੇ ਵਿੱਚ ਪਾਇਆ ਹੈ। ਮਹਾਂਪੁਰਸ਼ਾਂ ਨੇ ਦੇਖਿਆ ਹੈ ਕਿ ਸੰਗਤਾਂ ਦੇ ਅੰਦਰ ਅਥਾਹ ਪ੍ਰੇਮ ਹੈ, ਪਿਆਰ ਹੈ, ਸ਼ਰਧਾ ਹੈ, ਤੇ ਇਸੇ ਤਰ੍ਹਾਂ ਸੰਗਤ ਨੂੰ ਖੁਸ਼ੀਆਂ ਲੈਣ ਦੀ ਚਾਹਵਾਨ ਜੋ ਸੰਗਤ ਹੈ, ਅੱਜ ਦੋ ਖੁਸ਼ੀਆਂ ਸਾਡੀ ਝੋਲੀ ਦੇ ਵਿੱਚ ਪਾ ਦਿੱਤੀਆਂ ਮਹਾਂਪੁਰਸ਼ਾਂ ਨੇ। ਇੱਕ ਤਾਂ ਸ਼ੁਕਰਾਨੇ ਦਾ ਤਿੰਨ ਦਿਨਾਂ ਦਾ ਸਮਾਗਮ ਸਾਨੂੰ ਹੋਰ ਬਖਸ਼ ਦਿੱਤਾ, ਤੇ ਦੂਸਰੀ ਖੁਸ਼ੀ ਵੱਡੀ ਇਹ ਪਾ ਦਿੱਤੀ ਨਾਲ ਹੀ ਕਿ ਜਿਹੜੇ ਪ੍ਰਾਣੀ ਜਿਨ੍ਹਾਂ ਨੇ ਅੰਮ੍ਰਿਤਪਾਨ ਨਹੀਂ ਕੀਤਾ, ਉਹ ਅੰਮ੍ਰਿਤਪਾਨ ਕਰਕੇ ਗੁਰੂ ਵਾਲੇ ਬਣ ਸਕਦੇ ਹਨ। ਆਖੋ ਸਤਨਾਮ ਸ਼੍ਰੀ ਕਿਉਂਕਿ ਜੇਕਰ ਆਪਾਂ ਸਕੂਲ ਦੇ ਵਿੱਚ ਪੜ੍ਹਦੇ ਹਾਂ ਨਾ ਗੁਰਮੁਖੋ, ਤੇ ਸਕੂਲ ਦੀ ਬੱਚਿਆਂ ਦੀ, ਸਟੂਡੈਂਟ ਦੀ ਪਛਾਣ ਹੁੰਦੀ ਹੈ ਵਰਦੀ ਦੇ ਨਾਲ, ਤੇ ਗੁਰੂ ਸਾਹਿਬ ਦਾ ਵੀ ਇੱਕ ਬਾਣਾ ਹੈ।
ਵਾਹਿਗੁਰੂ ਜੀ।
ਜੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਜਗ੍ਹਾ ਲੈਣੀ ਹੈ ਤਾਂ ਗੁਰੂ ਸਾਹਿਬ ਦਾ ਬਾਣਾ ਸਾਨੂੰ ਪਹਿਨਣਾ ਪਵੇਗਾ, ਪੰਜ ਕਕਾਰਾਂ ਦੇ ਸਾਨੂੰ ਧਾਰਨੀ ਹੋਣਾ ਪਵੇਗਾ। ਸੋ ਵੱਧ ਤੋਂ ਵੱਧ ਜੋ ਪਰਸੋਂ ਅੰਮ੍ਰਿਤ ਛਕਾਇਆ ਜਾਣਾ ਹੈ, ਆਪ ਵੀ ਗੁਰੂ ਵਾਲੇ ਬਣੋ ਤੇ ਹੋਰਨਾਂ ਸੰਗਤਾਂ ਨੂੰ ਪ੍ਰੇਰ ਕੇ ਲਿਆਓ। ਆਓ ਸਤਿਗੁਰ ਦੇ ਚਰਨਾਂ ਵਿੱਚ ਬੇਨਤੀ ਕਰੀਏ, ਮਾਲਕ ਜੀ ਕਿਰਪਾ ਕਰਿਓ, ਜਿਸ ਤਰ੍ਹਾਂ ਲਗਾਤਾਰ ਸਾਡੇ ਤੋਂ ਆਪਣੀ ਸੇਵਾ ਆਪ ਲੈ ਰਹੇ ਹੋ, ਬਾਕੀ ਵੀ ਤਿੰਨ ਦਿਨ ਜੋ ਸੇਵਾ ਮਹਾਂਪੁਰਸ਼ਾਂ ਨੇ ਸਾਨੂੰ ਬਖਸ਼ੀ ਹੈ, ਆਪ ਹੀ ਆਪਣੀ ਸੇਵਾ ਲਿਓ। ਆਓ ਸਾਰੀ ਸੰਗਤ ਜਪੋ ਜੀ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਤੇਰੀ ਸੇਵਾ,
ਤੇਰੀ ਸੇਵਾ, ਤੇਰੀ ਸੇਵਾ,
ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ,
ਤੇਰੀ ਸੇਵਾ,
ਮੁਕਤ ਭੁਗਤ ਜੁਗਤ ਤੇਰੀ
ਸੇਵਾ,
ਮੁਕਤ ਭੁਗਤ ਜੁਗਤ
ਤੇਰੀ ਸੇਵਾ।
ਜਿਸ ਤੋਂ ਆਪ ਕਰਾਏ, ਜਿਸ ਤੋਂ ਆਪ ਕਰਾਏ,
ਜਿਸ ਤੂੰ ਆਪ ਕਰਾਹੇ, ਜਿਸ ਤੂੰ ਆਪ ਕਰਾਹੇ,
ਜਿਸ ਤੋਂ ਆਪ ਕਰਾਏ, ਜਿਸ ਤੋਂ ਆਪ ਕਰਾਏ,
ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ,
ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਜੁਗਤ ਤੇਰੀ ਸੇਵਾ।
ਭੁਗਤ
ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ,
ਜਿਸ ਤੂੰ ਆਪ ਕਰਾਹੇ।
ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ,
ਜਿਸ ਤੂੰ ਆਪ ਕਰਾਹੇ।
ਤਾਂ ਬੈਕੁੰਠ ਜੈ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਏ।
ਤੇਰੀ
ਸੇਵਾ ਤੇਰੀ ਸੇਵਾ
ਤੇਰੀ ਸੇਵਾ।
ਮੁਕਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ।
ਭੁਗਤ
ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨੇ ਹਾਰਾ, ਆਪੇ ਕਰਨੇ ਹਾਰਾ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨੇ
ਹਾਰਾ,
ਆਪੇ ਕਰਨੇ
ਹਾਰਾ।
ਚਰਨ ਧੂੜ ਤੇਰੇ ਸੇਵਕ ਮੰਗ ਤੇਰੇ ਕੋ ਬਲਿਹਾਰਾ।
ਦਰਸ਼ਨ
ਤੇਰੀ
ਸੇਵਾ ਤੇਰੀ ਸੇਵਾ ਤੇਰੀ ਸੇਵਾ।
ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਮੇਰੇ ਰਾਮ ਰਾਏ ਮੇਰੇ ਰਾਮ ਰਾਏ, ਜਿਉ ਰਾਖੈ ਤਿਉ ਰਹੀਐ,
ਜਿਉ ਰਾਖੈ ਤਿਉ ਰਹੀਐ। ਰਾਮ ਰਾਏ ਮੇਰੇ ਰਾਮ ਰਾਏ, ਜਿਉ ਰਾਖੈ ਤਿਉ ਰਹੀਐ, ਜਿਉ ਰਾਖੈ ਤਿਉ ਰਹੀਐ।
ਮੇਰੇ ਰਾਮ ਰਾਏ ਮੇਰੇ ਰਾਮ ਰਾਏ, ਜਿਉ ਰਾਖੈ
ਤਿਉ ਰਹੀਐ, ਜਿਉ ਰਾਖੈ ਤਿਉ ਰਹੀਐ।
ਤੁਧ ਪਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਈਐ। ਤੇਰੀ
ਸੇਵਾ ਤੇਰੀ ਸੇਵਾ ਤੇਰੀ ਸੇਵਾ।
ਮੁਕਤ ਭੁਗਤ ਜੁਗਤ ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ।
ਤੇਰੀ ਸੇਵਾ ਤੇਰੀ ਸੇਵਾ ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ।
ਸਿਮਰ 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 ਨਾਮ ਜੀਵਾ, ਤਨ ਮਨ ਹੋਏ ਨਿਹਾਲਾ, ਤਨ ਮਨ ਹੋਏ ਨਿਹਾਲਾ।
ਸਿਮਰ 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 ਨਾਮ ਜੀਵਾ, ਤਨ ਮਨ ਹੋਏ ਨਿਹਾਲਾ, ਤਨ ਮਨ ਹੋਏ ਨਿਹਾਲਾ।
ਸਿਮਰ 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 ਨਾਮ ਜੀਵਾ, ਤਨ ਮਨ ਹੋਏ
ਨਿਹਾਲਾ, ਤਨ ਮਨ ਹੋਏ ਨਿਹਾਲਾ।
ਚਰਨ ਕਮਲ ਤੇਰੇ ਤੋਏ ਤੋਏ ਪੀਵਾ, ਮੇਰੇ
ਸਤਿਗੁਰ ਦੀਨ ਦਿਆਲਾ।
ਤੇਰੀ
ਸੇਵਾ ਤੇਰੀ ਸੇਵਾ ਤੇਰੀ ਸੇਵਾ।
ਮੁਕਤ ਭੁਗਤ ਜੁਗਤ ਤੇਰੀ
ਸੇਵਾ।
ਮੁਕਤ ਭੁਗਤ ਜੁਗਤ ਤੇਰੀ ਸੇਵਾ।
ਤੇਰੀ ਸੇਵਾ ਤੇਰੀ ਸੇਵਾ ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ।
ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮਰੇ ਦੁਆਰੇ ਆਇਆ,
ਜਿਤ ਤੁਮਰੇ ਦੁਆਰੇ ਆਇਆ।
ਕੁਰਬਾਨ ਜਾਈ ਉਸ ਵੇਲਾ ਸੁਹਾਵੀ,
ਜਿਤ ਤੁਮਰੇ ਦੁਆਰੇ ਆਇਆ, ਜਿਤ ਤੁਮਰੇ ਦੁਆਰੇ ਆਇਆ।
ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮਰੇ ਦੁਆਰੇ ਆਇਆ,
ਜਿਤ ਤੁਮਰੇ ਦੁਆਰੇ ਆਇਆ।
ਨਾਨਕ ਕੋ ਪ੍ਰਭ ਪੈ ਕਿਰਪਾਲਾ, ਸਤਿਗੁਰ ਪੂਰਾ ਪਾਇਆ।
ਤੇਰੀ ਸੇਵਾ ਤੇਰੀ ਸੇਵਾ ਤੇਰੀ ਸੇਵਾ।
ਮੁਕਤ ਭੁਗਤ ਜੁਗਤ ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ।
ਤੇਰੀ ਸੇਵਾ ਤੇਰੀ ਸੇਵਾ ਤੇਰੀ ਸੇਵਾ।
ਮੁਕਤ ਭੁਗਤ ਜੁਗਤ
ਤੇਰੀ ਸੇਵਾ।
ਮੁਕਤ ਭੁਗਤ ਜੁਗਤ
ਤੇਰੀ ਸੇਵਾ।
ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੋਂ ਆਪ ਕਰਾਏ, ਜਿਸ ਤੋਂ ਆਪ ਕਰਾਏ।
ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਹੇ, ਜਿਸ ਤੂੰ ਆਪ ਕਰਾਹੇ।
ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ
ਤੂੰ ਆਪ ਕਰਾਹੇ, ਤੂੰ ਆਪ ਕਰਾਹੇ।
ਜਿਸ ਤਾਂ ਬੈਕੁੰਠ ਜੈ ਕੀਰਤਨ ਤੇਰਾ, ਤੂੰ
ਆਪੇ ਸ਼ਰਧਾ ਲਾਹੇ।
ਤੇਰੀ ਸੇਵਾ ਤੇਰੀ ਸੇਵਾ
ਤੇਰੀ ਸੇਵਾ।
ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਜੁਗਤ ਤੇਰੀ ਸੇਵਾ,
ਭੁਗਤ ਤੇਰੀ ਸੇਵਾ ਤੇਰੀ ਸੇਵਾ ਤੇਰੀ ਸੇਵਾ।
ਮੁਕਤ ਭੁਗਤ ਜੁਗਤ
ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ।
ਤੇਰੀ ਸੇਵਾ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਮਾਲਕ ਕਿਰਪਾ ਕਰੇ, ਜਿਸ ਤਰ੍ਹਾਂ ਹੁਣ ਤੋਂ ਉੱਠਿਆ ਇਸੇ ਤਰ੍ਹਾਂ ਜੋ ਮਾਲਕ ਮਹਾਂਪੁਰਸ਼ਾਂ ਨੇ ਸਾਨੂੰ ਸਮਾਗਮ ਬਖਸ਼ਿਆ, ਤਿੰਨ ਦਿਨ ਵੀ ਸਤਿਗੁਰੂ ਜੀ ਆਪਣੀ ਸੇਵਾ ਮਹਾਂਪੁਰਸ਼ ਜੀ ਸਾਡੇ ਤੋਂ ਸਤਿਗੁਰੂ ਦੀ ਸੇਵਾ ਆਪ ਕਰਵਾਉਣ, ਕਿਰਪਾ ਕਰਨ ਜੀ। ਕੋਟਾਨ ਕੋਟ ਧੰਨ ਗੁਰੂ ਨਾਨਕ ਦੇਵ ਜੀ ਦਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਮਹਾਂਪੁਰਸ਼ਾਂ ਦਾ ਧੰਨਵਾਦ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਨਾਨਕ।